ਵੱਡੀ ਅਪਡੇਟ ਹੈ। ਭਾਰਤ ਪਾਕਿਸਤਾਨ ਦੇ ਤਣਾਅ ਦੇ ਵਿਚਕਾਰ ਜਿੱਥੇ ਸੀਜ਼ਫਾਇਰ ਦਾ ਐਲਾਨ ਹੁੰਦਾ ਹੈ, ਉਲੰਘਣਾ ਕਰ ਦਿੱਤੀ ਜਾਂਦੀ ਹੈ ਪਾਕਿਸਤਾਨ ਦੇ ਵੱਲੋਂ, ਤੇ ਉੱਥੇ ਹੀ ਹੁਣ ਪਾਕਿਸਤਾਨ ਦੇ ਵਿੱਚ ਹਾਹਾਕਾਰ ਮਚਣ ਦੀ ਤਿਆਰੀ ਹੋ ਗਈ ਹੈ, ਕਿਉਂਕਿ ਭਾਰਤ ਸਰਕਾਰ ਦੀ ਆਹ ਰਣਨੀਤੀ ਜਿਹੜੀ ਹੈ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਕਿ ਕਿਸ ਤਰੀਕੇ ਦੇ ਨਾਲ ਗੇਟ ਚਨਾਬ ਤੇ ਰਿਆਸੀ ਡੈਮ ਦੇ, ਜਿਹੜੇ ਸਲਾਲ ਡੈਮ ਹੈ ਰਿਆਸੀ ਦੇ ਵਿੱਚ ਬਣਿਆ ਹੋਇਆ, ਉਸਦੇ ਛੇ ਫਲੱਡ ਗੇਟ ਓਪਨ ਕਰ ਦਿੱਤੇ ਗਏ ਨੇ, ਖੋਲ ਦਿੱਤੇ ਨੇ ਤੇ ਪਾਣੀ ਜਿਹੜਾ ਹੈ ਉਹ ਦੇਖ ਸਕਦੇ ਹੋ ਛਾਲਾਂ ਮਾਰਦਾ ਪਾਕਿਸਤਾਨ ਦੇ ਵੱਲ ਜਾ ਰਿਹਾ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਸਵੇਰੇ ਸਵੇਰੇ ਤਸਵੀਰ ਸਾਹਮਣੇ ਆਈ ਹੈ, ਇਹ ਜਿਹੜੀ ਹੈ ਦੇਖ ਸਕਦੇ ਹੋ ਕਿ ਡੈਮ ਦੇ ਗੇਟ ਖੋਲੇ ਗਏ ਨੇ। ਜੋ ਰਿਆਸੀ ਦੇ ਵਿੱਚ ਸਲਾਲ ਡੈਮ ਹੈ ਉਸਦੇ ਪੰਜ ਗੇਟ ਖੋਲੇ ਗਏ ਨੇ ਤੇ ਉੱਥੇ ਹੀ ਜੋ ਰਾਮਬਨ ਦੇ ਵਿੱਚ ਬਗਲੀਹਾਰ ਡੈਮ ਹੈ ਉਸ ਦਾ ਇੱਕ ਗੇਟ ਖੋਲਿਆ। ਤਾਂ ਛੇ ਗੇਟ ਜਿਹੜੇ ਖੋਲ ਕੇ ਜਿਹੜਾ ਪਾਣੀ ਹੈ ਉਹ ਪਾਕਿਸਤਾਨ ਦੇ ਵਿੱਚ ਛਾਲਾਂ ਮਾਰਦਾ ਜਾ ਰਿਹਾ।